ਸੰਗਤ ਜੀ, ਗੱਲ ਹੁਣ ਬੇਨਤੀ ਆ ਜਿਹੜੀ, ਇਹ ਜ਼ਰੂਰੀ ਸੁਣ ਲਿਓ ਮੇਰੀ, ਕਿਉਂ ਵੀ ਇਹ ਮਸਲਾ ਜੁੜਿਆ ਵਾ ਕੌਮ ਦੇ ਨਾਲ, ਤਾਂ ਕਰਕੇ ਇਹ ਬੇਨਤੀ ਕਰਨੀ ਜ਼ਰੂਰੀ ਵਾ, ਹੋਰ ਨਹੀਂ ਕੋਈ ਵੀ। ਨਹੀਂ ਤੇ ਮੈਂ ਕਦੀ ਇਹੋ ਜਿਹੇ ਕੁੱਤੇ ਕੰਮ 'ਚ ਕਦੀ ਨਹੀਂ ਆਇਆ ਸਿਆਸਤ ਵਾਲੇ 'ਚ, ਕਿਉਂ ਵੀ ਮੈਂ ਇਹ ਚੀਜ਼ ਦੀ ਢੂਈ ਨਹੀਂ ਮਾਰਦਾ, ਠੀਕ ਆ ਨਾ? ਕਿਉਂ ਵੀ ਅਸੀਂ ਤੇ ਇਹਨਾਂ ਆ ਜਿਹੜੇ ਇੱਥੇ ਜਿਹੜੇ ਜੋ ਲੀਡਰ ਮੰਤਰੀ ਐਵੇਂ, ਅਸੀਂ ਤੇ ਇਹਨਾਂ ਨੂੰ ਵਖਤ ਪਾਉਣ ਵਾਲੇ, ਅਸੀਂ ਇਹਨਾਂ 'ਚ ਕੀ ਆਣ ਕੇ ਕਰਨਾ ਸਿਆਸਤ 'ਚ। ਗੱਲ ਇਦਾਂ ਵਾ, ਪਰ ਮੈਂ ਐਚ ਤਾਂ ਕਰਕੇ ਡਿਆ ਸੀ ਵੀ ਕੌਮ ਦਾ ਮਸਲਾ ਵਾ ਇਹ। ਇਹ ਜਿਹੜਾ ਹੁਣ ਨਾ ਵੋਟਾਂ ਭਾਈ ਅੰਮ੍ਰਿਤਪਾਲ ਸਿੰਘ ਲਈ ਮੰਗਣ ਡਏ, ਇਹ ਕੌਮ ਦਾ ਮਸਲਾ ਵਾ। ਤੇ ਪਰ ਇੱਥੇ ਵੀ ਦੱਸਾਂ ਕੀ ਹੋਣ ਡਿਆ ਵਾ, ਹੁਣ ਵੀ ਚੌਧਰ ਦੀ ਲੱਗੀ ਰੇਸ, ਜਿਹਨੇ ਆਪਾਂ ਨੂੰ ਮਾਰਨਾ ਵਾ। ਕਿਹੜੀ ਚੀਜ਼ ਨੇ ਮਾਰਨਾ? ਜਿਹੜੀ ਚੌਧਰ ਨਹੀਂ ਛੱਡਣ ਡਿਆ ਲੋਕ। ਹੁਣ ਹਰ ਕੋਈ ਆਂਦਾ ਵੀ ਮੇਰੇ ਗਲ 'ਚ ਸਰੋਪਾ ਪੈ ਜਾਏ, ਮੈਨੂੰ ਮੈਡਲ ਮਿਲ ਜਾਣ। ਤੇ ਆਪਾਂ ਇਹ ਕੰਮ ਤੋਂ ਦੂਰ ਰਹੀਏ ਥੋੜੇ ਕੁ, ਨਾ ਕਰੀਏ, ਕਿਉਂ ਵੀ ਇਹ ਵਾ ਮਸਲਾ ਕੌਮ ਦਾ, ਜੇ ਉਹਨੂੰ ਵੀਰ ਨੂੰ ਬਾਹਰ ਕਢਾਉਣਾ ਵਾ। ਗੱਲ ਹੁਣ ਕੀ ਵਾ, ਅਸੀਂ ਮੰਗਦੇ ਭਾਊ ਕੋਈ ਐਡਾ ਸਮਰਥਨ ਨਹੀਂ ਮਿਲਣ ਡਿਆ, ਠੀਕ ਆ, ਲੋਕਾਂ ਦਾ। ਤੇ ਅਸੀਂ ਮੰਗਦੇ ਹਾਂ ਹੱਥ ਜੋੜ ਕੇ ਵੋਟ। ਧਰਨਿਆਂ 'ਚ ਚਲੋ ਤੁਸੀਂ ਨਹੀਂ ਆਏ, ਕੋਈ ਗੱਲ ਨਹੀਂ, ਤੁਹਾਡਾ ਨਹੀਂ ਟਾਈਮ ਲੱਗਾ। ਤੇ ਪਰ ਹੁਣ ਜਿਹੜੀ ਗੱਲ ਵਾ ਨਾ, ਹੁਣ ਜੇ ਕਿਸੇ ਦੇ ਘਰ 'ਚ ਵੋਟਾਂ ਵਾ ਨਾ, ਜਿਹੜਾ ਵੋਟ ਪਾਊਗਾ, ਜਿਹੜੇ ਘਰ 'ਚ 10 ਵੋਟਾਂ ਵਾ ਨਾ, ਉਹ ਜੇ ਕਹੂਗਾ ਨਾ ਮੇਰੇ ਵੀ ਪੈਰ ਧੋ ਕੇ ਪੀ ਲਾ, ਮੈਂ ਉਹ ਵੀ ਪੀ ਲੂੰ, ਪਰ ਵੋਟ ਪਾਇਓ ਇਹ ਭਾਈ ਅੰਮ੍ਰਿਤਪਾਲ ਸਿੰਘ ਨੂੰ। ਜਾਂ 10 ਕੀ, ਜਿਹਦੀ ਇੱਕ ਵੋਟ ਵੀ ਹੈ ਨਾ, ਮੈਂ ਉਹਦੇ ਵੀ ਪੈਰ ਧੋ ਕੇ ਪੀ ਲੂੰਗਾ, ਪਰ ਵੋਟਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਇਓ। ਇਹ ਬੇਨਤੀ ਆ। ਤੇ ਚੌਧਰਾਂ ਛੱਡ ਦਿਓ ਮੇਰੇ ਵੀਰ, ਚੌਧਰਾਂ ਛੱਡ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।